ਕੌਣ ਹੈ ਇੱਥੇ?
ਮੈਂ ਰਿਟਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ? ਉਹਨੂੰ ਕਹੇ ਵੀ ਇਹ ਦੁਬਾਰੇ ਬਣਾਓ, ਕਹੇ ਵੀ ਨਹੀਂ ਪੈਸੇ ਨਹੀਂ ਦੇਣੇ, ਉਹਨੂੰ ਬਲੈਕ ਲਿਸਟ ਕਰ ਦਿਓ।
ਹਾਂ, ਹੋ ਜਾਏਗਾ ਸਰ।
ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਕੋਈ ਗੱਲ ਨਹੀਂ ਸਰ।
ਇੱਕ ਸਰ, ਜਿਹੜੀ ਸਾਡੇ ਆਹ ਆਹ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ। ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਅਸੀਂ ਰਿਟਨ 'ਚ ਵੀ ਪਾਤੀ ਬੀ ਐਂਡ ਆਰ ਓ ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ। ਆ ਤੁਸੀਂ ਹੁਣੀ ਦੇਖ ਲਿਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ। ਐਸਡੀਓ ਜੀ ਸੰਗਰੂਰ, ਇੱਕ ਪਹਿਲਾਂ ਜੇਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇ ਕੋਲੇ, ਉਹਨਾਂ ਨੂੰ ਮੈਂ ਕਾਲ ਕਰਦਾ, ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ, ਆਏ ਨਹੀਂ। ਉਸ ਤੋਂ ਬਾਅਦ
ਕਿ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸੀਅਨ ਨੇ, ਵੀ ਉਹ ਹੈਂਡਲ ਨਹੀਂ ਕਰ ਪਾ ਰਹੇ, ਵੀ ਇਹ ਸਾਰਾ ਏਰੀਆ ਜਿਹੜਾ ਧੂਰੀ ਦਾ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ, ਕਿਉਂਕਿ ਡੀਸੀ ਸਾਹਿਬ
ਨਹੀਂ, ਹੁਣ ਠੇਕੇਦਾਰ ਕੌਣ ਸੀਗਾ?
ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਹੈਗੇ ਨੇ ਅਹ, ਹਾਂ, ਉਹ ਸਰ ਅਸੀਂ ਉਹ- ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਦੇ ਹਾਂ।
ਨਹੀਂ, ਕਾਰਵਾਈ ਤਾਂ ਕਰ ਦੋਗੇ, ਸੜਕ ਦਾ ਕੀ ਕਰਾਂਗੇ?
ਹਾਂਜੀ। ਸਰ, ਉਹਦੇ ਕੋਲ ਤਿੰਨ ਸਾਲ ਦੀ ਡਿਫੈਕਟ ਲਾਇਬਿਲਿਟੀ ਪੀਰੀਅਡ ਹੈ, ਮਤਲਬ ਅਸੀਂ ਉਹਦੀ ਪੇਮੈਂਟ ਨਹੀਂ ਕਰੀ ਹੋਈ।
ਨਹੀਂ, ਤੁਸੀਂ ਉਹਦੀ ਉਹਦੀ ਗਾਰੰਟੀ ਲਈ ਹੋਈ, ਕੋਈ ਬੈਂਕ ਗਾਰੰਟੀ ਹੈਗੀ?
ਹਾਂ, ਸਾਡੇ ਕੋਲ ਬੈਂਕ ਗਰੰਟੀ ਵੀ ਹੈ, ਸਿਕਿਉਰਿਟੀ ਹਾਂ, ਬਿਲਕੁਲ ਹੋ ਜਾਏਗਾ, ਹੋ ਜਾਏਗਾ ਸਰ।
ਉਹਨੂੰ ਕਹੇ ਵੀ ਦੁਬਾਰੇ ਬਣਾਓ। ਉਹਨੂੰ ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ।
ਨਹੀਂ, ਦੇਣੇ ਹੀ ਨਹੀਂ ਸਰ ਆਪਾਂ।
ਉਹਨੂੰ ਬਲੈਕ ਲਿਸਟ ਕਰ ਦਿਓ ਉਹਨੂੰ।
ਹਾਂ, ਹੋ ਜਾਏਗਾ ਸਰ।
ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਕੋਈ ਗੱਲ ਨਹੀਂ ਸਰ, ਬਿਲਕੁਲ ਠੀਕ ਹੈ।
ਨਹੀਂ ਫਿਰ ਨਹੀਂ ਫਿਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਾਰਾ।
ਹਾਂ, ਕੋਈ ਗੱਲ ਨਹੀਂ ਸਰ, ਆਪਾਂ ਕਰਾਂਗੇ।
ਠੀਕ ਹੈ ਨਾ?
ਬਿਲਕੁਲ ਠੀਕ ਹੈ ਸਰ।
ਹੁਣ ਜੇ ਘਾਹ ਸੜਕ 'ਚ ਵੀ ਘਾਹ ਉੱਗੀ ਜਾਂਦਾ।
ਹਾਂ, ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ, ਉਹ ਚੀਜ਼ ਅਸੀਂ ਰਿਟਨ 'ਚ ਵੀ ਲਿਆਂਦੀ ਹੈ, ਉਹਦੇ ਪੇਮੈਂਟਾਂ ਰੋਕ ਦਿੱਤੀਆਂ।
ਨਹੀਂ, ਤੁਹਾਡੇ ਕੋਲ ਉਦੋਂ ਹੀ ਕਰਤੀ ਸ਼ਿਕਾਇਤ, ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨੂੰ।
ਨਾ, ਉਹਨੂੰ ਠੀਕ ਵੀ ਕਰਵਾ
ਜੇ ਉਦੋਂ ਹੀ ਦੇਖ ਲਿਆ ਹੁੰਦਾ ਤਾਂ ਉਦੋਂ ਹੀ ਰੁਕ ਜਾਂਦਾ ਉਹ।
ਅਸੀਂ ਰੋਕ ਦਿੱਤਾ ਸਰ, ਆਪਾਂ ਉਸ ਤੋਂ ਬਾਅਦ
ਨਹੀਂ, ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ, ਇੱਕ ਵਾਰੀ ਤਾਂ ਬਣਾ ਗਿਆ ਉਹ।
ਹਾਂ, ਨਹੀਂ ਸਰ, ਅਸੀਂ ਪੇਮੈਂਟ ਹੀ ਨਹੀਂ ਕਰੀ।
ਨਹੀਂ ਨਹੀਂ, ਇਹੋ ਜਿਹੇ ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ।
ਹਾਂ, ਠੀਕ ਹੈ ਸਰ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਠੀਕ ਹੈ ਨਾ?
ਠੀਕ ਹੈ ਸਰ।
ਜਿਹੜੇ ਮਿੱਟੀ ਦੇ ਉੱਤੇ ਹੀ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ, ਸੜਕ ਬਣ ਗਈ।
ਹਾਂਜੀ ਹਾਂਜੀ ਸਰ।
ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ।
ਹਾਂ, ਬੁਲਾ ਲੈਂਦੇ ਹਾਂ।
ਸਾਰੇ ਪਿੰਡ ਦੇ ਸਾਹਮਣੇ।
ਠੀਕ ਹੈ ਸਰ, ਠੀਕ ਹੈ।
ਵੀਡੀਓ ਬਣਾਇਓ।
ਠੀਕ ਹੈ ਸਰ।
ਵੀ ਆਹ ਤੇਰੀ ਸੜਕ ਹੈ, ਇਹਨੂੰ ਚੈੱਕ ਕਰਦੇ ਆ।
ਹਾਂਜੀ।
ਭਾਵੇਂ ਮੈਨੂੰ ਲੱਗਦਾ ਕੋਈ ਅਹ, ਉਹ ਸੜਕ ਨੂੰ ਉਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪੈਣੀ, ਆ ਤਾਂ ਹੱਥ ਨਾਲ ਹੀ ਉਖੜ ਜੂ, ਜਿਹੜੇ ਸਾਹਿਬ ਦੱਸਦੇ ਆ।
ਹਾਂਜੀ। ਇਹ ਜਿਹੜਾ ਪੁਆਇੰਟ ਦੱਸ ਰਹੇ ਆ ਸਰ, ਹਾਂ, ਉਹ ਚ ਦੇ ਉਹ ਉਹ ਅਸੀਂ ਚੈੱਕ ਕਰ ਲੈਂਦੇ ਹਾਂ ਸਰ।
ਉਹ ਤੇ ਉਹ ਤੇ ਕਿਹੜੇ ਕੁਝ ਪਾਇਆ ਉਹ ਚ? ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ।
ਹਾਂਜੀ। ਬਿਲਕੁਲ ਠੀਕ ਹੈ ਸਰ।
ਵੀ ਜੇ ਐਦਾਂ ਕਰੋਗੇ ਤਾਂ ਫਿਰ ਸਾਡਾ ਕੋਈ ਲਿਹਾਜ਼ ਨਹੀਂ।
ਬਿਲਕੁਲ ਠੀਕ ਹੈ।
ਠੀਕ ਹੈ ਨਾ?
ਠੀਕ ਹੈ ਸਰ।
ਹਾਂ, ਮੈਨੂੰ ਦੋ ਦਿਨਾਂ ਚ, ਤਿੰਨ ਦਿਨਾਂ ਚ ਦੱਸੋ ਜੀ।
ਬਿਲਕੁਲ ਠੀਕ ਹੈ ਸਰ, ਠੀਕ ਹੈ ਜੀ।
ਆਹ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ। ਇਹ ਤੇ ਕੋਈ ਕਾਰਵਾਈ ਨਹੀਂ।
ਕੌਣ ਹੈ ਇੱਥੇ?
ਮੈਂ ਰਿਟਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ? ਉਹਨੂੰ ਕਹੇ ਵੀ ਇਹ ਦੁਬਾਰੇ ਬਣਾਓ, ਕਹੇ ਵੀ ਨਹੀਂ ਪੈਸੇ ਨਹੀਂ ਦੇਣੇ, ਉਹਨੂੰ ਬਲੈਕ ਲਿਸਟ ਕਰ ਦਿਓ।
ਹਾਂ, ਹੋ ਜਾਏਗਾ ਸਰ।
ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਕੋਈ ਗੱਲ ਨਹੀਂ ਸਰ।
ਇੱਕ ਸਰ, ਜਿਹੜੀ ਸਾਡੇ ਆਹ ਆਹ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ। ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਅਸੀਂ ਰਿਟਨ 'ਚ ਵੀ ਪਾਤੀ ਬੀ ਐਂਡ ਆਰ ਓ ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ ਆ। ਤੁਸੀਂ ਹੁਣੀ ਦੇਖ ਲਿਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ। ਐਸਡੀਓ ਜੀ ਸੰਗਰੂਰ, ਇੱਕ ਪਹਿਲਾਂ ਜੇਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇ ਕੋਲੇ, ਉਹਨਾਂ ਨੂੰ ਮੈਂ ਕਾਲ ਕਰਦਾ, ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ, ਆਏ ਨਹੀਂ। ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ, ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚਲਿਆ ਗਿਆ, ਹੁਣ ਉਹਨਾਂ ਕੋਲੇ ਪਾ ਕੇ ਤੁਸੀਂ। ਉੱਥੇ ਵਾਲੇ ਐਸਡੀਓ ਸਾਹਿਬ ਨਾਲ ਗੱਲ ਕਰੀ ਮੈਂ, ਅੱਜ ਭੇਜਦੇ ਤਿੰਨ ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ?
ਹਾਂ, ਮੈਂ ਸਰ ਐਸਸੀ ਸੰਗਰੂਰ ਹਾਂ, ਇਹ ਸਾਡੇ ਐਕਸ਼ਨ ਨੇ।
ਹੂੰ
ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸ਼ਨ ਨੇ, ਵੀ ਉਹ ਹੈਂਡਲ ਨਹੀਂ ਕਰ ਪਾ ਰਹੇ, ਵੀ ਇਹ ਸਾਰਾ ਏਰੀਆ ਜਿਹੜਾ ਧੂਰੀ ਦਾ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ ਕਿਉਂਕਿ ਡੀਸੀ ਸਾਹਿਬ ਵੀ ਸੰਗਰੂਰ।
ਨਹੀਂ, ਹੁਣ ਠੇਕੇਦਾਰ ਕੌਣ ਸੀਗਾ?
ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਹੈਗੇ ਨੇ। ਹਾਂ, ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਦੇ ਹਾਂ।
ਨਹੀਂ, ਕਾਰਵਾਈ ਤਾਂ ਕਰ ਦੋਗੇ, ਸੜਕ ਦਾ ਕੀ ਕਰਾਂਗੇ?
ਹਾਂਜੀ ਸਰ, ਉਹਦੇ ਕੋਲ ਤਿੰਨ ਸਾਲ ਦੀ ਡਿਫੈਕਟ ਲਾਇਬਿਲਿਟੀ ਪੀਰੀਅਡ ਹੈ, ਮਤਲਬ ਅਸੀਂ ਉਹਦੀ ਪੇਮੈਂਟ ਨਹੀਂ ਕਰੀ ਹੋਈ।
ਨਹੀਂ, ਤੁਸੀਂ ਉਹਦੀ ਉਹਦੀ ਗਾਰੰਟੀ ਲਈ ਹੋਈ, ਕੋਈ ਬੈਂਕ ਗਾਰੰਟੀ ਹੈਗੀ?
ਹਾਂ, ਸਾਡੇ ਕੋਲ ਬੈਂਕ ਗਰੰਟੀ ਵੀ ਹੈ, ਸਿਕਿਉਰਿਟੀ ਵੀ ਹੈ।
ਉਹਨੂੰ ਕਹੇ ਵੀ ਦੁਬਾਰੇ ਬਣਾਓ।
ਹਾਂ, ਬਿਲਕੁਲ ਹੋ ਜਾਏਗਾ, ਹੋ ਜਾਏਗਾ ਸਰ।
ਉਹਨੂੰ ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ, ਉਹਨੂੰ ਬਲੈਕ ਲਿਸਟ ਕਰ ਦਿਓ ਉਹਨੂੰ, ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਨਹੀਂ, ਦੇਣਾ ਹੀ ਨਹੀਂ ਸਰ ਆਪਾਂ। ਹਾਂ, ਹੋ ਜਾਏਗਾ ਸਰ, ਹੋ ਜਾਏਗਾ, ਕੋਈ ਗੱਲ ਨਹੀਂ ਸਰ, ਬਿਲਕੁਲ ਠੀਕ ਹੈ।
ਨਹੀਂ ਫਿਰ ਨਹੀਂ ਫਿਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਾਰਾ, ਠੀਕ ਹੈ ਨਾ?
ਹਾਂ, ਕੋਈ ਗੱਲ ਨਹੀਂ ਸਰ, ਆਪਾਂ ਕਰਾਂਗੇ, ਬਿਲਕੁਲ ਠੀਕ ਹੈ ਸਰ। ਅਸੀਂ ਉਹਦੀ
ਹੁਣ ਜੇ ਘਾਹ ਸੜਕ 'ਚ ਵੀ ਘਾਹ ਉੱਗੀ ਜਾਂਦਾ,
ਹਾਂ, ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ, ਉਹ ਚੀਜ਼ ਅਸੀਂ ਰਿਟਰਨ 'ਚ ਵੀ ਲਿਆਂਦੀ ਹੈ, ਉਹਦੇ ਪੇਮੈਂਟਾਂ ਰੋਕ ਦਿੱਤੀਆਂ
ਨਹੀਂ ਉਹ ਤੁਹਾਡੇ ਕੋਲ ਉਦੋਂ ਹੀ ਕਰਤੀ ਸ਼ਿਕਾਇਤ, ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨਾਂ ਨੂੰ।
ਨਾ, ਉਹਨੂੰ ਠੀਕ ਵੀ ਕਰਵਾ ਰਹੇ ਹਾਂ ਆਪਾਂ।
ਜੇ ਉਦੋਂ ਹੀ ਦੇਖ ਲਿਆ ਹੁੰਦਾ ਤਾਂ ਉਦੋਂ ਹੀ ਰੁਕ ਜਾਂਦਾ ਉਹ।
ਅਸੀਂ ਰੋਕ ਦਿੱਤਾ ਸਰ, ਆਪਾਂ ਉਸ ਤੋਂ ਬਾਅਦ ਨਹੀਂ ਅੱਗੇ ਕਰ
ਨਹੀਂ, ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ, ਇੱਕ ਵਾਰੀ ਤਾਂ ਬਣਾ ਗਿਆ ਉਹ।
ਨਹੀਂ। ਆ ਨਹੀਂ ਸਰ, ਅਸੀਂ ਪੇਮੈਂਟ ਹੀ ਨਹੀਂ ਕਰੀ ਉਹ।
ਨਹੀਂ ਨਹੀਂ, ਇਹੋ ਜਿਹੇ ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ,
ਹਾਂ, ਠੀਕ ਹੈ ਸਰ, ਠੀਕ ਹੈ ਜੀ, ਬਿਲਕੁਲ ਠੀਕ ਹੈ, ਠੀਕ ਹੈ ਸਰ, ਠੀਕ ਹੈ।
ਠੀਕ ਹੈ ਨਾ? ਜਿਹੜੇ ਮਿੱਟੀ ਦੇ ਉੱਤੇ ਹੀ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ, ਸੜਕ ਬਣ ਗਈ, ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ, ਸਾਰੇ ਪਿੰਡ ਦੇ ਸਾਹਮਣੇ ਵੀਡੀਓ ਬਣਾਇਓ ਵੀ ਆਹ ਤੇਰੀ ਸੜਕ ਹੈ, ਇਹਨੂੰ ਚੈੱਕ ਕਰਦੇ ਆ।
ਹਾਂਜੀ ਹਾਂਜੀ ਸਰ, ਹਾਂ, ਬੁਲਾ ਲੈਂਦੇ ਹਾਂ ਸਰ। ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ। ਹਾਂਜੀ
ਭਾਵੇਂ ਮੈਨੂੰ ਲੱਗਦਾ ਕੋਈ
ਹਾਂਜੀ,
ਉਹ ਸੜਕ ਨੂੰ ਉਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪੈਣੀ, ਤਾਂ ਹੱਥ ਨਾਲ ਹੀ ਉਖੜ ਜੂ, ਜਿਹੜੇ ਸਾਹਿਬ ਦੱਸਦੇ ਆ।
ਇਹ ਜਿਹੜਾ ਪੁਆਇੰਟ ਦੱਸ ਰਹੇ ਆ ਸਰ, ਉਹ ਅਸੀਂ ਹਾਂ ਉਹ 'ਚ ਦੇ ਉਹ ਉਹ ਅਸੀਂ ਚੈੱਕ ਕਰ ਲੈਂਦੇ ਹਾਂ ਸਰ ਹੁਣ।
ਉਹ ਤੇ ਉਹਦੇ ਕਿਹੜੇ ਕੁਝ ਪਾਇਆ ਉਹ ਚ, ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ, ਵੀ ਜੇ ਐਦਾਂ ਕਰੋਗੇ ਤਾਂ ਫਿਰ ਸਾਡਾ ਕੋਈ ਲਿਹਾਜ਼ ਨਹੀਂ, ਠੀਕ ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ ਹੈ ਜੀ, ਠੀਕ ਹੈ ਸਰ, ਠੀਕ, ਬਿਲਕੁਲ ਠੀਕ ਹੈ ਸਰ, ਠੀਕ ਹੈ ਜੀ।
ਹਾਂ, ਮੈਨੂੰ ਦੋ ਦਿਨਾਂ 'ਚ ਤਿੰਨ ਦਿਨਾਂ 'ਚ ਦੱਸੋ ਜੀ।
ਆ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ? ਉਹਨੂੰ ਕਹੇ ਵੀ ਦੁਬਾਰੇ ਬਣਾਓ, ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ, ਉਹਨੂੰ ਬਲੈਕ ਲਿਸਟ ਕਰ ਦਿਓ, ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਸਿਕਿਉਰਿਟੀ ਵੀ ਹੈ। ਹਾਂ, ਹੋ ਜਾਏਗਾ ਸਰ, ਹੋ ਜਾਏਗਾ, ਕੋਈ ਗੱਲ ਨਹੀਂ ਸਰ।
ਇੱਕ ਸਰ ਜਿਹੜੀ ਸਾਡੇ ਆਹ ਆਹ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ, ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਅਸੀਂ ਰਿਟਰਨ 'ਚ ਵੀ ਪਾਤੀ।
ਬੀ ਐਂਡ ਆਰ ਓ ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ ਆ। ਤੁਸੀਂ ਹੁਣੀ ਦੇਖ ਲਿਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ। ਐਸਡੀਓ ਜੀ ਸੰਗਰੂਰ, ਇੱਕ ਪਹਿਲਾਂ ਜੇਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇ ਕੋਲੇ, ਉਹਨਾਂ ਨੂੰ ਮੈਂ ਕਾਲ ਕਰਦਾ, ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ, ਆਏ ਨਹੀਂ। ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ, ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚਲਿਆ ਗਿਆ, ਹੁਣ ਉਹਨਾਂ ਕੋਲੇ ਪਾ ਕੇ ਤੁਸੀਂ। ਉੱਥੇ ਵਾਲੇ ਐਸਡੀਓ ਸਾਹਿਬ ਨਾਲ ਗੱਲ ਕਰੀ ਮੈਂ, ਅੱਜ ਭੇਜਦੇ ਤਿੰਨ ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ?
ਹਾਂ, ਮੈਂ ਸਰ ਐਸਸੀ ਸੰਗਰੂਰ ਹਾਂ, ਇਹ ਸਾਡੇ ਐਕਸ਼ਨ ਨੇ।
ਹੂੰ
ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸ਼ਨ ਨੇ, ਵੀ ਉਹ ਹੈਂਡਲ ਨਹੀਂ ਕਰ ਪਾ ਰਹੇ, ਵੀ ਇਹ ਸਾਰਾ ਏਰੀਆ ਜਿਹੜਾ ਧੂਰੀ ਦਾ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ ਕਿਉਂਕਿ ਡੀਸੀ ਸਾਹਿਬ ਵੀ ਸੰਗਰੂਰ।
ਨਹੀਂ, ਹੁਣ ਠੇਕੇਦਾਰ ਕੌਣ ਸੀਗਾ?
ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਹੈਗੇ ਨੇ। ਹਾਂ, ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਦੇ ਹਾਂ।
ਨਹੀਂ, ਕਾਰਵਾਈ ਤਾਂ ਕਰ ਦੋਗੇ, ਸੜਕ ਦਾ ਕੀ ਕਰਾਂਗੇ?
ਹਾਂਜੀ ਸਰ, ਉਹਦੇ ਕੋਲ ਤਿੰਨ ਸਾਲ ਦੀ ਡਿਫੈਕਟ ਲਾਇਬਿਲਿਟੀ ਪੀਰੀਅਡ ਹੈ, ਮਤਲਬ ਅਸੀਂ ਉਹਦੀ ਪੇਮੈਂਟ ਨਹੀਂ ਕਰੀ ਹੋਈ।
ਨਹੀਂ, ਤੁਸੀਂ ਉਹਦੀ ਉਹਦੀ ਗਾਰੰਟੀ ਲਈ ਹੋਈ, ਕੋਈ ਬੈਂਕ ਗਾਰੰਟੀ ਹੈਗੀ?
ਹਾਂ, ਸਾਡੇ ਕੋਲ ਬੈਂਕ ਗਰੰਟੀ ਵੀ ਹੈ, ਸਿਕਿਉਰਿਟੀ ਵੀ ਹੈ।
ਉਹਨੂੰ ਕਹੇ ਵੀ ਦੁਬਾਰੇ ਬਣਾਓ।
ਹਾਂ, ਬਿਲਕੁਲ ਹੋ ਜਾਏਗਾ, ਹੋ ਜਾਏਗਾ ਸਰ।
ਉਹਨੂੰ ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ, ਉਹਨੂੰ ਬਲੈਕ ਲਿਸਟ ਕਰ ਦਿਓ ਉਹਨੂੰ, ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਨਹੀਂ, ਦੇਣੇ ਹੀ ਨਹੀਂ ਸਰ ਆਪਾਂ। ਹਾਂ, ਹੋ ਜਾਏਗਾ ਸਰ, ਹੋ ਜਾਏਗਾ, ਕੋਈ ਗੱਲ ਨਹੀਂ ਸਰ, ਬਿਲਕੁਲ ਠੀਕ ਹੈ।
ਨਹੀਂ ਫਿਰ ਨਹੀਂ ਫਿਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਾਰਾ, ਠੀਕ ਹੈ ਨਾ?
ਹਾਂ, ਕੋਈ ਗੱਲ ਨਹੀਂ ਸਰ, ਆਪਾਂ ਕਰਾਂਗੇ, ਬਿਲਕੁਲ ਠੀਕ ਹੈ ਸਰ। ਅਸੀਂ ਉਹਦੀ
ਹੁਣ ਜੇ ਘਾਹ ਸੜਕ 'ਚ ਵੀ ਘਾਹ ਉੱਗੀ ਜਾਂਦਾ
ਹਾਂ, ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ, ਉਹ ਚੀਜ਼ ਅਸੀਂ ਰਿਟਰਨ 'ਚ ਵੀ ਲਿਆਂਦੀ ਹੈ, ਉਹਦੀ ਪੇਮੈਂਟਾਂ ਰੋਕ ਦਿੱਤੀਆਂ
ਨਹੀਂ, ਤੁਹਾਡੇ ਕੋਲ ਉਦੋਂ ਹੀ ਕਰਤੀ ਸ਼ਿਕਾਇਤ, ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨਾਂ ਨੂੰ।
ਨਾ, ਉਹਨੂੰ ਠੀਕ ਵੀ ਕਰਵਾ ਰਹੇ ਹਾਂ ਆਪਾਂ।
ਜੇ ਉਦੋਂ ਹੀ ਦੇਖ ਲਿਆ ਹੁੰਦਾ ਤਾਂ ਉਦੋਂ ਹੀ ਰੁਕ ਜਾਂਦਾ ਉਹ।
ਅਸੀਂ ਰੋਕ ਦਿੱਤਾ ਸਰ, ਆਪਾਂ ਉਸ ਤੋਂ ਬਾਅਦ ਨਹੀਂ ਅੱਗੇ।
ਨਹੀਂ, ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ, ਇੱਕ ਵਾਰੀ ਤਾਂ ਬਣਾ ਗਿਆ ਉਹ।
ਨਹੀਂ ਹਾਂ, ਨਹੀਂ ਸਰ, ਅਸੀਂ ਪੇਮੈਂਟ ਹੀ ਨਹੀਂ ਕਰੀ ਉਹ।
ਨਹੀਂ ਨਹੀਂ, ਇਹੋ ਜਿਹੇ ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ,
ਹਾਂ, ਠੀਕ ਹੈ ਸਰ, ਠੀਕ ਹੈ ਜੀ, ਬਿਲਕੁਲ ਠੀਕ ਹੈ, ਠੀਕ ਹੈ ਸਰ, ਠੀਕ ਹੈ।
ਠੀਕ ਹੈ ਨਾ? ਜਿਹੜੇ ਮਿੱਟੀ ਦੇ ਉੱਤੇ ਹੀ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ, ਸੜਕ ਬਣ ਗਈ, ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ, ਸਾਰੇ ਪਿੰਡ ਦੇ ਸਾਹਮਣੇ ਵੀਡੀਓ ਬਣਾਇਓ ਵੀ ਆਹ ਤੇਰੀ ਸੜਕ ਹੈ, ਇਹਨੂੰ ਚੈੱਕ ਕਰਦੇ ਆ।
ਹਾਂਜੀ ਹਾਂਜੀ ਸਰ, ਹਾਂ ਬੁਲਾ ਲੈਂਦੇ ਹਾਂ ਸਰ। ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ। ਹਾਂਜੀ
ਭਾਵੇਂ ਮੈਨੂੰ ਲੱਗਦਾ ਕੋਈ
ਹਾਂਜੀ,
ਉਹ ਸੜਕ ਨੂੰ ਉਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪੈਣੀ, ਤਾਂ ਹੱਥ ਨਾਲ ਹੀ ਉਖੜ ਜੂ, ਜਿਹੜੇ ਸਾਹਿਬ ਦੱਸਦੇ ਆ।
ਇਹ ਜਿਹੜਾ ਪੁਆਇੰਟ ਦੱਸ ਰਹੇ ਆ ਸਰ, ਉਹ ਅਸੀਂ ਹਾਂ ਉਹ 'ਚ ਦੇ ਉਹ ਉਹ ਅਸੀਂ ਚੈੱਕ ਕਰ ਲੈਂਦੇ ਹਾਂ ਸਰ ਹੁਣ।
ਉਹ ਤੇ ਉਹ ਤੇ ਕਿਹੜਾ ਕੁਝ ਪਾਇਆ ਉਹ ਚ, ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ, ਵੀ ਜੇ ਐਦਾਂ ਕਰੋਗੇ ਤਾਂ ਫਿਰ ਸਾਡਾ ਕੋਈ ਲਿਹਾਜ਼ ਨਹੀਂ, ਠੀਕ ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ ਹੈ ਜੀ, ਠੀਕ ਹੈ ਸਰ, ਠੀਕ, ਬਿਲਕੁਲ ਠੀਕ ਹੈ ਸਰ, ਠੀਕ ਹੈ ਜੀ।
ਹਾਂ, ਮੈਨੂੰ ਦੋ ਦਿਨਾਂ 'ਚ ਤਿੰਨ ਦਿਨਾਂ 'ਚ ਦੱਸੋ ਇਹ
ਆ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ? ਉਹਨੂੰ ਕਹੇ ਵੀ ਇਹ ਦੁਬਾਰੇ ਬਣਾਓ, ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ, ਉਹਨੂੰ ਬਲੈਕ ਲਿਸਟ ਕਰ ਦਿਓ, ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਸਿਕਿਉਰਿਟੀ ਵੀ ਹੈ। ਹਾਂ, ਹੋ ਜਾਏਗਾ ਸਰ, ਹੋ ਜਾਏਗਾ, ਕੋਈ ਗੱਲ ਨਹੀਂ ਸਰ।
ਇੱਕ ਸਰ ਜਿਹੜੀ ਸਾਡੇ ਆਹ ਆਹ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ, ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਅਸੀਂ ਰਿਟਰਨ 'ਚ ਵੀ ਪਾਤੀ।
ਬੀ ਐਂਡ ਆਰ ਓ ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ ਆ। ਤੁਸੀਂ ਹੁਣੀ ਦੇਖ ਲਿਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ। ਐਸਡੀਓ ਜੀ ਸੰਗਰੂਰ, ਇੱਕ ਪਹਿਲਾਂ ਜੇਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇ ਕੋਲੇ, ਉਹਨਾਂ ਨੂੰ ਮੈਂ ਕਾਲ ਕਰਦਾ, ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ, ਆਏ ਨਹੀਂ। ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ, ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚਲਿਆ ਗਿਆ, ਹੁਣ ਉਹਨਾਂ ਕੋਲੇ ਪਾ ਕੇ ਤੁਸੀਂ। ਉੱਥੇ ਵਾਲੇ ਐਸਡੀਓ ਸਾਹਿਬ ਨਾਲ ਗੱਲ ਕਰੀ ਮੈਂ, ਅੱਜ ਭੇਜਦੇ ਤਿੰਨ ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ?
ਹਾਂ, ਮੈਂ ਸਰ ਐਸਸੀ ਸੰਗਰੂਰ ਹਾਂ, ਇਹ ਸਾਡੇ ਐਕਸ਼ਨ ਨੇ।
ਹੂੰ
ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸ਼ਨ ਨੇ, ਵੀ ਉਹ ਹੈਂਡਲ ਨਹੀਂ ਕਰ ਪਾ ਰਹੇ, ਵੀ ਇਹ ਸਾਰਾ ਏਰੀਆ ਜਿਹੜਾ ਧੂਰੀ ਦਾ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ, ਕਿਉਂਕਿ ਡੀਸੀ ਸਾਹਿਬ ਵੀ ਸੰਗਰੂਰ।
ਨਹੀਂ, ਹੁਣ ਠੇਕੇਦਾਰ ਕੌਣ ਸੀਗਾ?
ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਹੈਗੇ ਨੇ। ਹਾਂ, ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਦੇ ਹਾਂ।
ਨਹੀਂ, ਕਾਰਵਾਈ ਤਾਂ ਕਰ ਦੋਗੇ, ਸੜਕ ਦਾ ਕੀ ਕਰਾਂਗੇ?
ਹਾਂਜੀ ਸਰ, ਉਹਦੇ ਕੋਲ ਤਿੰਨ ਸਾਲ ਦੀ ਡਿਫੈਕਟ ਲਾਇਬਿਲਿਟੀ ਪੀਰੀਅਡ ਹੈ, ਮਤਲਬ ਅਸੀਂ ਉਹਦੀ ਪੇਮੈਂਟ ਨਹੀਂ ਕਰੀ ਹੋਈ।
ਨਹੀਂ, ਤੁਸੀਂ ਉਹਦੀ ਉਹਦੀ ਗਰੰਟੀ ਲਈ ਹੋਈ, ਕੋਈ ਬੈਂਕ ਗਰੰਟੀ ਹੈਗੀ?
ਹਾਂ, ਸਾਡੇ ਕੋਲ ਬੈਂਕ ਗਰੰਟੀ ਵੀ ਹੈ, ਸਿਕਿਉਰਿਟੀ ਵੀ ਹੈ।
ਉਹਨੂੰ ਕਹੇ ਵੀ ਦੁਬਾਰੇ ਬਣਾਓ।
ਹਾਂ, ਬਿਲਕੁਲ ਹੋ ਜਾਏਗਾ, ਹੋ ਜਾਏਗਾ ਸਰ।
ਉਹਨੂੰ ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ, ਉਹਨੂੰ ਬਲੈਕ ਲਿਸਟ ਕਰ ਦਿਓ ਉਹਨੂੰ, ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਨਹੀਂ, ਦੇਣਾ ਹੀ ਨਹੀਂ ਸਰ ਆਪਾਂ। ਹਾਂ, ਹੋ ਜਾਏਗਾ ਸਰ, ਹੋ ਜਾਏਗਾ, ਕੋਈ ਗੱਲ ਨਹੀਂ ਸਰ, ਬਿਲਕੁਲ ਠੀਕ ਹੈ।
ਨਹੀਂ ਫਿਰ ਨਹੀਂ ਫਿਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਾਰਾ, ਠੀਕ ਹੈ ਨਾ?
ਹਾਂ, ਕੋਈ ਗੱਲ ਨਹੀਂ ਸਰ, ਆਪਾਂ ਕਰਾਂਗੇ, ਬਿਲਕੁਲ ਠੀਕ ਹੈ ਸਰ। ਅਸੀਂ ਉਹਦੀ
ਹੁਣ ਜੇ ਘਾਹ ਸੜਕ 'ਚ ਵੀ ਘਾਹ ਉੱਗੀ ਜਾਂਦਾ,
ਹਾਂ, ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ, ਉਹ ਚੀਜ਼ ਅਸੀਂ ਰਿਟਰਨ 'ਚ ਵੀ ਲਿਆਂਦੀ ਹੈ, ਉਹਦੀ ਪੇਮੈਂਟਾਂ ਰੋਕ ਦਿੱਤੀਆਂ
ਨਹੀਂ ਤੁਹਾਡੇ ਕੋਲ ਉਦੋਂ ਹੀ ਕਰਤੀ ਸ਼ਿਕਾਇਤ, ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨਾਂ ਨੂੰ।
ਨਾ, ਉਹਨੂੰ ਠੀਕ ਵੀ ਕਰਵਾ ਰਹੇ ਹਾਂ ਆਪਾਂ।
ਜੇ ਉਦੋਂ ਹੀ ਦੇਖ ਲਿਆ ਹੁੰਦਾ ਤਾਂ ਉਦੋਂ ਹੀ ਰੁਕ ਜਾਂਦਾ ਉਹ।
ਅਸੀਂ ਰੋਕ ਦਿੱਤਾ ਸਰ, ਆਪਾਂ ਉਸ ਤੋਂ ਬਾਅਦ ਨਹੀਂ ਅੱਗੇ ਕਰ
ਨਹੀਂ, ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ, ਇੱਕ ਵਾਰੀ ਤਾਂ ਬਣਾ ਗਿਆ ਉਹ।
ਨਹੀਂ। ਹਾਂ, ਨਹੀਂ ਸਰ, ਅਸੀਂ ਪੇਮੈਂਟ ਹੀ ਨਹੀਂ ਕਰੀ ਉਹ।
ਨਹੀਂ ਨਹੀਂ, ਇਹੋ ਜਿਹੇ ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ,
ਹਾਂ, ਠੀਕ ਹੈ ਸਰ, ਠੀਕ ਹੈ ਜੀ, ਬਿਲਕੁਲ ਠੀਕ ਹੈ, ਠੀਕ ਹੈ ਸਰ, ਠੀਕ ਹੈ।
ਠੀਕ ਹੈ ਨਾ? ਜਿਹੜੇ ਮਿੱਟੀ ਦੇ ਉੱਤੇ ਹੀ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ, ਸੜਕ ਬਣ ਗਈ, ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ, ਸਾਰੇ ਪਿੰਡ ਦੇ ਸਾਹਮਣੇ ਵੀਡੀਓ ਬਣਾਇਓ ਵੀ ਆਹ ਤੇਰੀ ਸੜਕ ਹੈ, ਇਹਨੂੰ ਚੈੱਕ ਕਰਦੇ ਆ।
ਹਾਂਜੀ ਹਾਂਜੀ ਸਰ, ਹਾਂ, ਬੁਲਾ ਲੈਂਦੇ ਹਾਂ ਸਰ। ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ। ਹਾਂਜੀ
ਭਾਵੇਂ ਮੈਨੂੰ ਲੱਗਦਾ ਕੋਈ
ਹਾਂਜੀ,
ਉਹ ਸੜਕ ਨੂੰ ਉਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪੈਣੀ, ਤਾਂ ਹੱਥ ਨਾਲ ਹੀ ਉਖੜ ਜੂ, ਜਿਹੜੇ ਸਾਹਿਬ ਦੱਸਦੇ ਆ।
ਇਹ ਜਿਹੜਾ ਪੁਆਇੰਟ ਦੱਸ ਰਹੇ ਆ ਸਰ, ਉਹ ਅਸੀਂ ਹਾਂ ਉਹ 'ਚ ਦੇ ਉਹ ਉਹ ਅਸੀਂ ਚੈੱਕ ਕਰ ਲੈਂਦੇ ਹਾਂ ਸਰ ਹੁਣ।
ਉਹ ਤੇ ਉਹ ਤੇ ਕਿਹੜੇ ਕੁਝ ਪਾਇਆ ਉਹ ਚ, ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ, ਵੀ ਜੇ ਐਦਾਂ ਕਰੋਗੇ ਤਾਂ ਫਿਰ ਸਾਡਾ ਕੋਈ ਲਿਹਾਜ਼ ਨਹੀਂ, ਠੀਕ ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ ਹੈ ਜੀ, ਠੀਕ ਹੈ ਸਰ, ਠੀਕ, ਬਿਲਕੁਲ ਠੀਕ ਹੈ ਸਰ, ਠੀਕ ਹੈ ਜੀ।
ਹਾਂ, ਮੈਨੂੰ ਦੋ ਦਿਨਾਂ 'ਚ ਤਿੰਨ ਦਿਨਾਂ 'ਚ ਦੱਸੋ ਇਹ
ਆ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ? ਉਹਨੂੰ ਕਹੇ ਵੀ ਦੁਬਾਰੇ ਬਣਾਓ, ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ, ਉਹਨੂੰ ਬਲੈਕ ਲਿਸਟ ਕਰ ਦਿਓ, ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਸਿਕਿਉਰਿਟੀ ਵੀ ਹੈ। ਹਾਂ, ਹੋ ਜਾਏਗਾ ਸਰ, ਹੋ ਜਾਏਗਾ, ਕੋਈ ਗੱਲ ਨਹੀਂ ਸਰ।
ਇੱਕ ਸਰ ਜਿਹੜੀ ਸਾਡੇ ਆਹ ਆਹ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ, ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਅਸੀਂ ਰਿਟਰਨ 'ਚ ਵੀ ਪਾਤੀ।
ਬੀ ਐਂਡ ਆਰ ਓ ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ ਆ। ਤੁਸੀਂ ਹੁਣੀ ਦੇਖ ਲਿਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ। ਐਸਡੀਓ ਜੀ ਸੰਗਰੂਰ, ਇੱਕ ਪਹਿਲਾਂ ਜੇਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇਲਕੋਟਲੇ, ਉਹਨਾਂ ਨੂੰ ਮੈਂ ਕਾਲ ਕਰਦਾ, ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ, ਆਏ ਨਹੀਂ। ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ, ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚਲਿਆ ਗਿਆ, ਹੁਣ ਉਹਨਾਂ ਕੋਲੇ ਪਾ ਕੇ ਤੁਸੀਂ। ਉੱਥੇ ਵਾਲੇ ਐਸਡੀਓ ਸਾਹਿਬ ਨਾਲ ਗੱਲ ਕਰੀ ਮੈਂ, ਅੱਜ ਭੇਜਦੇ ਤਿੰਨ ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ?
ਹਾਂ, ਮੈਂ ਸਰ ਐਸਸੀ ਸੰਗਰੂਰ ਹਾਂ, ਇਹ ਸਾਡੇ ਐਕਸ਼ਨ ਨੇ।
ਹੂੰ।
ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸ਼ਨ ਨੇ, ਵੀ ਉਹ ਹੈਂਡਲ ਨਹੀਂ ਕਰ ਪਾ ਰਹੇ, ਵੀ ਇਹ ਸਾਰਾ ਏਰੀਆ ਜਿਹੜਾ ਧੂਰੀ ਦਾ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ ਕਿਉਂਕਿ ਡੀਸੀ ਸਾਹਿਬ ਵੀ ਸੰਗਰੂਰ।
ਨਹੀਂ, ਹੁਣ ਠੇਕੇਦਾਰ ਕੌਣ ਸੀਗਾ?
ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਹੈਗੇ ਨੇ ਅਹ, ਹਾਂ, ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਦੇ ਹਾਂ।
ਨਹੀਂ, ਕਾਰਵਾਈ ਤਾਂ ਕਰ ਦੋਗੇ, ਸੜਕ ਦਾ ਕੀ ਕਰਾਂਗੇ?
ਹਾਂਜੀ। ਸਰ, ਉਹਦੇ ਕੋਲ ਤਿੰਨ ਸਾਲ ਦੀ ਡਿਫੈਕਟ ਲਾਇਬਿਲਿਟੀ ਪੀਰੀਅਡ ਹੈ, ਮਤਲਬ ਅਸੀਂ ਉਹਦੀ ਪੇਮੈਂਟ ਨਹੀਂ ਕਰੀ ਹੋਈ।
ਨਹੀਂ, ਤੁਸੀਂ ਉਹਦੀ ਉਹਦੀ ਗਾਰੰਟੀ ਲਈ ਹੋਈ, ਕੋਈ ਬੈਂਕ ਗਾਰੰਟੀ ਹੈਗੀ?
ਹਾਂ, ਸਾਡੇ ਕੋਲ ਬੈਂਕ ਗਰੰਟੀ ਵੀ ਹੈ, ਸਿਕਿਉਰਿਟੀ ਵੀ ਹੈ।
ਉਹਨੂੰ ਕਹੇ ਵੀ ਦੁਬਾਰੇ ਬਣਾਓ।
ਹਾਂ, ਬਿਲਕੁਲ ਹੋ ਜਾਏਗਾ, ਹੋ ਜਾਏਗਾ ਸਰ।
ਉਹਨੂੰ ਕਹੇ ਵੀ ਨਹੀਂ, ਪੈਸੇ ਨਹੀਂ ਦੇਣੇ ਉਹਨੂੰ।
ਨਹੀਂ, ਦੇਣਾ ਹੀ ਨਹੀਂ ਸਰ ਆਪਾਂ।
ਉਹਨੂੰ ਬਲੈਕ ਲਿਸਟ ਕਰ ਦਿਓ ਉਹਨੂੰ।
ਹਾਂ, ਹੋ ਜਾਏਗਾ ਸਰ, ਹੋ ਜਾਏਗਾ।
ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਕੋਈ ਗੱਲ ਨਹੀਂ ਸਰ, ਬਿਲਕੁਲ ਠੀਕ ਹੈ।
ਨਹੀਂ ਫਿਰ ਨਹੀਂ ਫਿਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਾਰਾ।
ਹਾਂ, ਕੋਈ ਗੱਲ ਨਹੀਂ ਸਰ, ਆਪਾਂ ਕਰਾਂਗੇ।
ਠੀਕ ਹੈ ਨਾ?
ਬਿਲਕੁਲ ਠੀਕ ਹੈ ਸਰ। ਅਸੀਂ ਉਹਦੀ
ਹੁਣ ਜੇ ਘਾਹ ਸੜਕ 'ਚ ਵੀ ਘਾਹ ਉੱਗੀ ਜਾਂਦਾ
ਹਾਂ, ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ, ਉਹ ਚੀਜ਼ ਅਸੀਂ ਰਿਟਰਨ 'ਚ ਵੀ ਲਿਆਂਦੀ ਹੈ, ਉਹਦੇ ਪੇਮੈਂਟਾਂ ਰੋਕ ਦਿੱਤੀਆਂ।
ਨਹੀਂ, ਉਹ ਤੁਹਾਡੇ ਕੋਲ ਉਦੋਂ ਹੀ ਕਰਤੀ ਸ਼ਿਕਾਇਤ, ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨਾਂ ਨੂੰ।
ਨਾ, ਉਹਨੂੰ ਠੀਕ ਵੀ ਕਰਵਾ ਰਹੇ ਹਾਂ ਆਪਾਂ।
ਜੇ ਉਦੋਂ ਹੀ ਦੇਖ ਲਿਆ ਹੁੰਦਾ ਤਾਂ ਉਦੋਂ ਹੀ ਰੁਕ ਜਾਂਦਾ ਉਹ।
ਅਸੀਂ ਰੋਕ ਦਿੱਤਾ ਸਰ, ਆਪਾਂ ਉਸ ਤੋਂ ਬਾਅਦ ਨਹੀਂ ਅੱਗੇ ਕਰ
ਨਹੀਂ, ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ, ਇੱਕ ਵਾਰੀ ਤਾਂ ਬਣਾ ਗਿਆ ਉਹ।
ਨਹੀਂ। ਹਾਂ, ਨਹੀਂ ਸਰ, ਅਸੀਂ ਪੇਮੈਂਟ ਹੀ ਨਹੀਂ ਕਰੀ ਉਹ।
ਨਹੀਂ ਨਹੀਂ, ਇਹੋ ਜਿਹੇ ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ।
ਹਾਂ, ਠੀਕ ਹੈ ਸਰ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਠੀਕ ਹੈ ਨਾ?
ਠੀਕ ਹੈ ਸਰ, ਠੀਕ ਹੈ।
ਜਿਹੜੇ ਮਿੱਟੀ ਦੇ ਉੱਤੇ ਹੀ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ, ਸੜਕ ਬਣ ਗਈ, ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ, ਸਾਰੇ ਪਿੰਡ ਦੇ ਸਾਹਮਣੇ ਵੀਡੀਓ ਬਣਾਇਓ ਵੀ ਆਹ ਤੇਰੀ ਸੜਕ ਹੈ, ਇਹਨੂੰ ਚੈੱਕ ਕਰਦੇ ਆ।
ਹਾਂਜੀ ਹਾਂਜੀ ਸਰ। ਹਾਂ, ਬੁਲਾ ਲੈਂਦੇ ਹਾਂ ਸਰ। ਠੀਕ ਹੈ ਸਰ, ਠੀਕ ਹੈ ਜੀ। ਠੀਕ ਹੈ ਸਰ। ਹਾਂਜੀ।
ਭਾਵੇਂ ਮੈਨੂੰ ਲੱਗਦਾ ਕੋਈ
ਹਾਂਜੀ।
ਉਹ ਸੜਕ ਨੂੰ ਉਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪੈਣੀ, ਤਾਂ ਹੱਥ ਨਾਲ ਹੀ ਉਖੜ ਜੂ, ਜਿਹੜੇ ਸਾਹਿਬ ਦੱਸਦੇ ਆ।
ਇਹ ਜਿਹੜਾ ਪੁਆਇੰਟ ਦੱਸ ਰਹੇ ਆ ਸਰ, ਉਹ ਅਸੀਂ ਹਾਂ, ਉਹ 'ਚ ਦੇ ਉਹ ਉਹ ਅਸੀਂ ਚੈੱਕ ਕਰ ਲੈਂਦੇ ਹਾਂ ਸਰ ਹੁਣ।
ਉਹ ਤੇ ਉਹਦੇ ਕਿਹੜੇ ਕੁਝ ਪਾਇਆ ਉਹ ਚ, ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ, ਵੀ ਜੇ ਐਦਾਂ ਕਰੋਗੇ ਤਾਂ ਫਿਰ ਸਾਡਾ ਕੋਈ ਲਿਹਾਜ਼ ਨਹੀਂ।
ਹਾਂਜੀ ਹਾਂਜੀ। ਬਿਲਕੁਲ ਠੀਕ ਹੈ ਸਰ।
ਠੀਕ ਹੈ ਨਾ?
ਬਿਲਕੁਲ ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ।
ਹਾਂ, ਮੈਨੂੰ ਦੋ ਦਿਨਾਂ 'ਚ ਤਿੰਨ ਦਿਨਾਂ 'ਚ ਦੱਸੋ ਇਹ
ਬਿਲਕੁਲ ਠੀਕ ਹੈ ਸਰ, ਠੀਕ ਹੈ ਜੀ।
ਆ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ? ਉਹਨੂੰ ਕਹੇ ਵੀ ਦੁਬਾਰੇ ਬਣਾਓ, ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ, ਉਹਨੂੰ ਬਲੈਕ ਲਿਸਟ ਕਰ ਦਿਓ, ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਸਿਕਿਉਰਿਟੀ ਵੀ ਹੈ। ਹਾਂ, ਹੋ ਜਾਏਗਾ ਸਰ, ਹੋ ਜਾਏਗਾ। ਕੋਈ ਗੱਲ ਨਹੀਂ ਸਰ।
ਇੱਕ ਸਰ ਜਿਹੜੀ ਸਾਡੇ ਆਹ ਆਹ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ, ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਅਸੀਂ ਰਿਟਰਨ 'ਚ ਵੀ ਪਾਤੀ।
ਬੀ ਐਂਡ ਆਰ ਓ ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ। ਆ ਤੁਸੀਂ ਹੁਣੀ ਦੇਖ ਲਿਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ। ਐਸਡੀਓ ਜੀ ਸੰਗਰੂਰ, ਇੱਕ ਪਹਿਲਾਂ ਜੇਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇ ਕੋਲੇ, ਉਹਨਾਂ ਨੂੰ ਮੈਂ ਕਾਲ ਕਰਦਾ, ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ, ਆਏ ਨਹੀਂ। ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ, ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚਲਿਆ ਗਿਆ, ਹੁਣ ਉਹਨਾਂ ਕੋਲੇ ਪਾ ਕੇ ਤੁਸੀਂ। ਉੱਥੇ ਵਾਲੇ ਐਸਡੀਓ ਸਾਹਿਬ ਨਾਲ ਗੱਲ ਕਰੀ ਮੈਂ, ਅੱਜ ਭੇਜਦੇ ਤਿੰਨ ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ?
ਹਾਂ, ਮੈਂ ਸਰ ਐਸਸੀ ਸੰਗਰੂਰ ਹਾਂ, ਇਹ ਸਾਡੇ ਐਕਸ਼ਨ ਨੇ।
ਹੂੰ
ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸ਼ਨ ਨੇ, ਵੀ ਉਹ ਹੈਂਡਲ ਨਹੀਂ ਕਰ ਪਾ ਰਹੇ, ਵੀ ਇਹ ਸਾਰਾ ਏਰੀਆ ਜਿਹੜਾ ਧੂਰੀ ਦਾ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ, ਕਿਉਂਕਿ ਡੀਸੀ ਸਾਹਿਬ ਵੀ ਸੰਗਰੂਰ।
ਨਹੀਂ, ਹੁਣ ਠੇਕੇਦਾਰ ਕੌਣ ਸੀਗਾ?
ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਹੈਗੇ ਨੇ। ਹਾਂ, ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਦੇ ਹਾਂ।
ਨਹੀਂ, ਕਾਰਵਾਈ ਤਾਂ ਕਰ ਦੋਗੇ, ਸੜਕ ਦਾ ਕੀ ਕਰਾਂਗੇ?
ਹਾਂਜੀ ਸਰ, ਉਹਦੇ ਕੋਲ ਤਿੰਨ ਸਾਲ ਦੀ ਡਿਫੈਕਟ ਲਾਇਬਿਲਿਟੀ ਪੀਰੀਅਡ ਹੈ, ਮਤਲਬ ਅਸੀਂ ਉਹਦੀ ਪੇਮੈਂਟ ਨਹੀਂ ਕਰੀ ਹੋਈ।
ਨਹੀਂ, ਤੁਸੀਂ ਉਹਦੀ ਉਹਦੀ ਗਰੰਟੀ ਲਈ ਹੋਈ, ਕੋਈ ਬੈਂਕ ਗਰੰਟੀ ਹੈਗੀ?
ਹਾਂ, ਸਾਡੇ ਕੋਲ ਬੈਂਕ ਗਰੰਟੀ ਵੀ ਹੈ, ਸਿਕਿਉਰਿਟੀ ਵੀ ਹੈ।
ਉਹਨੂੰ ਕਹੇ ਵੀ ਦੁਬਾਰੇ ਬਣਾਓ।
ਹਾਂ, ਬਿਲਕੁਲ ਹੋ ਜਾਏਗਾ, ਹੋ ਜਾਏਗਾ ਸਰ।
ਉਹਨੂੰ ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ, ਉਹਨੂੰ ਬਲੈਕ ਲਿਸਟ ਕਰ ਦਿਓ ਉਹਨੂੰ, ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਨਹੀਂ, ਦੇਣੇ ਹੀ ਨਹੀਂ ਸਰ ਆਪਾਂ। ਹਾਂ, ਹੋ ਜਾਏਗਾ ਸਰ, ਹੋ ਜਾਏਗਾ, ਕੋਈ ਗੱਲ ਨਹੀਂ ਸਰ, ਬਿਲਕੁਲ ਠੀਕ ਹੈ।
ਨਹੀਂ ਫਿਰ ਨਹੀਂ ਫਿਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਾਰਾ, ਠੀਕ ਹੈ ਨਾ?
ਹਾਂ, ਕੋਈ ਗੱਲ ਨਹੀਂ ਸਰ, ਆਪਾਂ ਕਰਾਂਗੇ, ਬਿਲਕੁਲ ਠੀਕ ਹੈ ਸਰ। ਅਸੀਂ ਉਹਦੀ
ਹੁਣ ਜੇ ਘਾਹ ਸੜਕ 'ਚ ਵੀ ਘਾਹ ਉੱਗੀ ਜਾਂਦਾ,
ਹਾਂ, ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ, ਉਹ ਚੀਜ਼ ਅਸੀਂ ਰਿਟਰਨ 'ਚ ਵੀ ਲਿਆਂਦੀ ਹੈ, ਉਹਦੇ ਪੇਮੈਂਟਾਂ ਰੋਕ ਦਿੱਤੀਆਂ
ਨਹੀਂ ਤੁਹਾਡੇ ਕੋਲ ਉਦੋਂ ਹੀ ਕਰਤੀ ਸ਼ਿਕਾਇਤ, ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨਾਂ ਨੂੰ।
ਨਾ, ਉਹਨੂੰ ਠੀਕ ਵੀ ਕਰਵਾ ਰਹੇ ਹਾਂ ਆਪਾਂ।
ਜੇ ਉਦੋਂ ਹੀ ਦੇਖ ਲਿਆ ਹੁੰਦਾ ਤਾਂ ਉਦੋਂ ਹੀ ਰੁਕ ਜਾਂਦਾ ਉਹ।
ਅਸੀਂ ਰੋਕ ਦਿੱਤਾ ਸਰ, ਆਪਾਂ ਉਸ ਤੋਂ ਬਾਅਦ ਨਹੀਂ ਅੱਗੇ ਕਰ
ਨਹੀਂ, ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ, ਇੱਕ ਵਾਰੀ ਤਾਂ ਬਣਾ ਗਿਆ ਉਹ।
ਨਹੀਂ। ਆ ਨਹੀਂ ਸਰ, ਅਸੀਂ ਪੇਮੈਂਟ ਹੀ ਨਹੀਂ ਕਰੀ ਉਹ।
ਨਹੀਂ ਨਹੀਂ, ਇਹੋ ਜਿਹੇ ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ,
ਹਾਂ, ਠੀਕ ਹੈ ਸਰ, ਠੀਕ ਹੈ ਜੀ, ਬਿਲਕੁਲ ਠੀਕ ਹੈ, ਠੀਕ ਹੈ ਸਰ, ਠੀਕ ਹੈ।
ਠੀਕ ਹੈ ਨਾ? ਜਿਹੜੇ ਮਿੱਟੀ ਦੇ ਉੱਤੇ ਹੀ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ, ਸੜਕ ਬਣ ਗਈ, ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ, ਸਾਰੇ ਪਿੰਡ ਦੇ ਸਾਹਮਣੇ ਵੀਡੀਓ ਬਣਾਇਓ ਵੀ ਆਹ ਤੇਰੀ ਸੜਕ ਹੈ, ਇਹਨੂੰ ਚੈੱਕ ਕਰਦੇ ਆ।
ਹਾਂਜੀ ਹਾਂਜੀ ਸਰ, ਹਾਂ ਬੁਲਾ ਲੈਂਦੇ ਹਾਂ ਸਰ। ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ। ਹਾਂਜੀ
ਭਾਵੇਂ ਮੈਨੂੰ ਲੱਗਦਾ ਕੋਈ
ਹਾਂਜੀ,
ਉਹ ਸੜਕ ਨੂੰ ਉਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪੈਣੀ, ਤਾਂ ਹੱਥ ਨਾਲ ਹੀ ਉਖੜ ਜੂ, ਜਿਹੜੇ ਸਾਹਿਬ ਦੱਸਦੇ ਆ।
ਇਹ ਜਿਹੜਾ ਪੁਆਇੰਟ ਦੱਸ ਰਹੇ ਆ ਸਰ, ਉਹ ਅਸੀਂ ਹਾਂ ਉਹ 'ਚ ਦੇ ਉਹ ਉਹ ਅਸੀਂ ਚੈੱਕ ਕਰ ਲੈਂਦੇ ਹਾਂ ਸਰ ਹੁਣ।
ਉਹ ਤੇ ਉਹਦੇ ਕਿਹੜੇ ਕੁਝ ਪਾਇਆ ਉਹ ਚ, ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ, ਵੀ ਜੇ ਐਦਾਂ ਕਰੋਗੇ ਤਾਂ ਫਿਰ ਸਾਡਾ ਕੋਈ ਲਿਹਾਜ਼ ਨਹੀਂ, ਠੀਕ ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ ਹੈ ਜੀ, ਠੀਕ ਹੈ ਸਰ, ਠੀਕ, ਬਿਲਕੁਲ ਠੀਕ ਹੈ ਸਰ, ਠੀਕ ਹੈ ਜੀ।
ਹਾਂ, ਮੈਨੂੰ ਦੋ ਦਿਨਾਂ 'ਚ ਤਿੰਨ ਦਿਨਾਂ 'ਚ ਦੱਸੋ ਇਹ
ਆ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ? ਉਹਨੂੰ ਕਹੇ ਵੀ ਦੁਬਾਰੇ ਬਣਾਓ, ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ, ਉਹਨੂੰ ਬਲੈਕ ਲਿਸਟ ਕਰ ਦਿਓ, ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਸਿਕਿਉਰਿਟੀ ਵੀ ਹੈ। ਹਾਂ, ਹੋ ਜਾਏਗਾ ਸਰ, ਹੋ ਜਾਏਗਾ, ਕੋਈ ਗੱਲ ਨਹੀਂ ਸਰ।
ਇੱਕ ਸਰ ਜਿਹੜੀ ਸਾਡੇ ਆਹ ਆਹ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ, ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਅਸੀਂ ਰਿਟਰਨ 'ਚ ਵੀ ਪਾਤੀ।
ਬੀ ਐਂਡ ਆਰ ਓ ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ। ਆ ਤੁਸੀਂ ਹੁਣੀ ਦੇਖ ਲਿਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ। ਐਸਡੀਓ ਜੀ ਸੰਗਰੂਰ, ਇੱਕ ਪਹਿਲਾਂ ਜੇਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇ ਕੋਲੇ, ਉਹਨਾਂ ਨੂੰ ਮੈਂ ਕਾਲ ਕਰਦਾ, ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ, ਆਏ ਨਹੀਂ। ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ, ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚਲਿਆ ਗਿਆ, ਹੁਣ ਉਹਨਾਂ ਕੋਲੇ ਪਾ ਕੇ ਤੁਸੀਂ। ਉੱਥੇ ਵਾਲੇ ਐਸਡੀਓ ਸਾਹਿਬ ਨਾਲ ਗੱਲ ਕਰੀ ਮੈਂ, ਅੱਜ ਭੇਜਦੇ ਤਿੰਨ ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ?
ਹਾਂ, ਮੈਂ ਸਰ ਐਸਸੀ ਸੰਗਰੂਰ ਹਾਂ, ਇਹ ਸਾਡੇ ਐਕਸ਼ਨ ਨੇ।
ਹੂੰ
ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸ਼ਨ ਨੇ, ਵੀ ਉਹ ਹੈਂਡਲ ਨਹੀਂ ਕਰ ਪਾ ਰਹੇ, ਵੀ ਇਹ ਸਾਰਾ ਏਰੀਆ ਜਿਹੜਾ ਧੂਰੀ ਦਾ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ ਕਿਉਂਕਿ ਡੀਸੀ ਸਾਹਿਬ ਵੀ ਸੰਗਰੂਰ।
ਨਹੀਂ, ਹੁਣ ਠੇਕੇਦਾਰ ਕੌਣ ਸੀਗਾ?
ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਹੈਗੇ ਨੇ। ਹਾਂ, ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਦੇ ਹਾਂ।
ਨਹੀਂ, ਕਾਰਵਾਈ ਤਾਂ ਕਰ ਦੋਗੇ, ਸੜਕ ਦਾ ਕੀ ਕਰਾਂਗੇ?
ਹਾਂਜੀ ਸਰ, ਉਹਦੇ ਕੋਲ ਤਿੰਨ ਸਾਲ ਦੀ ਡਿਫੈਕਟ ਲਾਇਬਿਲਿਟੀ ਪੀਰੀਅਡ ਹੈ, ਮਤਲਬ ਅਸੀਂ ਉਹਦੀ ਪੇਮੈਂਟ ਨਹੀਂ ਕਰੀ ਹੋਈ।
ਨਹੀਂ, ਤੁਸੀਂ ਉਹਦੀ ਉਹਦੀ ਗਾਰੰਟੀ ਲਈ ਹੋਈ, ਕੋਈ ਬੈਂਕ ਗਾਰੰਟੀ ਹੈਗੀ?
ਹਾਂ, ਸਾਡੇ ਕੋਲ ਬੈਂਕ ਗਰੰਟੀ ਵੀ ਹੈ, ਸਿਕਿਉਰਿਟੀ ਵੀ ਹੈ।
ਉਹਨੂੰ ਕਹੇ ਵੀ ਦੁਬਾਰੇ ਬਣਾਓ।
ਹਾਂ, ਬਿਲਕੁਲ ਹੋ ਜਾਏਗਾ, ਹੋ ਜਾਏਗਾ ਸਰ।
ਉਹਨੂੰ ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ, ਉਹਨੂੰ ਬਲੈਕ ਲਿਸਟ ਕਰ ਦਿਓ ਉਹਨੂੰ, ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਨਹੀਂ, ਦੇਣਾ ਹੀ ਨਹੀਂ ਸਰ ਆਪਾਂ। ਹਾਂ, ਹੋ ਜਾਏਗਾ ਸਰ, ਹੋ ਜਾਏਗਾ, ਕੋਈ ਗੱਲ ਨਹੀਂ ਸਰ, ਬਿਲਕੁਲ ਠੀਕ ਹੈ।
ਨਹੀਂ ਫਿਰ ਨਹੀਂ ਫਿਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਾਰਾ, ਠੀਕ ਹੈ ਨਾ?
ਹਾਂ, ਕੋਈ ਗੱਲ ਨਹੀਂ ਸਰ, ਆਪਾਂ ਕਰਾਂਗੇ, ਬਿਲਕੁਲ ਠੀਕ ਹੈ ਸਰ। ਅਸੀਂ ਉਹਦੀ
ਹੁਣ ਜੇ ਘਾਹ ਸੜਕ 'ਚ ਵੀ ਘਾਹ ਉੱਗੀ ਜਾਂਦਾ,
ਹਾਂ, ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ, ਉਹ ਚੀਜ਼ ਅਸੀਂ ਰਿਟਰਨ 'ਚ ਵੀ ਲਿਆਂਦੀ ਹੈ, ਉਹਦੇ ਪੇਮੈਂਟਾਂ ਰੋਕ ਦਿੱਤੀਆਂ
ਨਹੀਂ ਉਹ ਤੁਹਾਡੇ ਕੋਲ ਉਦੋਂ ਹੀ ਕਰਤੀ ਸ਼ਿਕਾਇਤ, ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨਾਂ ਨੂੰ।
ਨਾ, ਉਹਨੂੰ ਠੀਕ ਵੀ ਕਰਵਾ ਰਹੇ ਹਾਂ ਆਪਾਂ।
ਜੇ ਉਦੋਂ ਹੀ ਦੇਖ ਲਿਆ ਹੁੰਦਾ ਤਾਂ ਉਦੋਂ ਹੀ ਰੁਕ ਜਾਂਦਾ ਉਹ।
ਅਸੀਂ ਰੋਕ ਦਿੱਤਾ ਸਰ, ਆਪਾਂ ਉਸ ਤੋਂ ਬਾਅਦ ਨਹੀਂ ਅੱਗੇ ਕਰੇ।
ਨਹੀਂ, ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ, ਇੱਕ ਵਾਰੀ ਤਾਂ ਬਣਾ ਗਿਆ ਉਹ।
ਨਹੀਂ ਆ ਨਹੀਂ ਸਰ, ਅਸੀਂ ਪੇਮੈਂਟ ਹੀ ਨਹੀਂ ਕਰੀ ਉਹ।
ਨਹੀਂ ਨਹੀਂ, ਇਹੋ ਜਿਹੇ ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ,
ਹਾਂ, ਠੀਕ ਹੈ ਸਰ, ਠੀਕ ਹੈ ਜੀ, ਬਿਲਕੁਲ ਠੀਕ ਹੈ, ਠੀਕ ਹੈ ਸਰ, ਠੀਕ ਹੈ।
ਠੀਕ ਹੈ ਨਾ? ਜਿਹੜੇ ਮਿੱਟੀ ਦੇ ਉੱਤੇ ਹੀ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ, ਸੜਕ ਬਣ ਗਈ, ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ, ਸਾਰੇ ਪਿੰਡ ਦੇ ਸਾਹਮਣੇ ਵੀਡੀਓ ਬਣਾਇਓ ਵੀ ਆਹ ਤੇਰੀ ਸੜਕ ਹੈ, ਇਹਨੂੰ ਚੈੱਕ ਕਰਦੇ ਆ।
ਹਾਂਜੀ ਹਾਂਜੀ ਸਰ, ਹਾਂ, ਬੁਲਾ ਲੈਂਦੇ ਹਾਂ ਸਰ। ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ। ਹਾਂਜੀ
ਭਾਵੇਂ ਮੈਨੂੰ ਲੱਗਦਾ ਕੋਈ
ਹਾਂਜੀ,
ਉਹ ਸੜਕ ਨੂੰ ਉਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪੈਣੀ, ਤਾਂ ਹੱਥ ਨਾਲ ਹੀ ਉਖੜ ਜੂ, ਜਿਹੜੇ ਸਾਹਿਬ ਦੱਸਦੇ ਆ।
ਇਹ ਜਿਹੜਾ ਪੁਆਇੰਟ ਦੱਸ ਰਹੇ ਆ ਸਰ, ਉਹ ਅਸੀਂ ਹਾਂ ਉਹ 'ਚ ਦੇ ਉਹ ਉਹ ਅਸੀਂ ਚੈੱਕ ਕਰ ਲੈਂਦੇ ਹਾਂ ਸਰ ਹੁਣ।
ਉਹ ਤੇ ਉਹਦੇ ਕਿਹੜੇ ਕੁਝ ਪਾਇਆ ਉਹ ਚ, ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ, ਵੀ ਜੇ ਐਦਾਂ ਕਰੋਗੇ ਤਾਂ ਫਿਰ ਸਾਡਾ ਕੋਈ ਲਿਹਾਜ਼ ਨਹੀਂ, ਠੀਕ ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ, ਬਿਲਕੁਲ ਠੀਕ ਹੈ ਸਰ, ਠੀਕ ਹੈ ਜੀ।
ਹਾਂ, ਮੈਨੂੰ ਦੋ ਦਿਨਾਂ 'ਚ ਤਿੰਨ ਦਿਨਾਂ 'ਚ ਦੱਸੋ ਜੀ।
ਆ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ? ਉਹਨੂੰ ਕਹੇ ਵੀ ਦੁਬਾਰੇ ਬਣਾਓ, ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ, ਉਹਨੂੰ ਬਲੈਕ ਲਿਸਟ ਕਰ ਦਿਓ, ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਸਿਕਿਉਰਿਟੀ ਵੀ ਹੈ। ਹਾਂ, ਹੋ ਜਾਏਗਾ ਸਰ, ਹੋ ਜਾਏਗਾ, ਕੋਈ ਗੱਲ ਨਹੀਂ ਸਰ।
ਇੱਕ ਸਰ ਜਿਹੜੀ ਸਾਡੇ ਆਹ ਆਹ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ, ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਅਸੀਂ ਰਿਟਰਨ 'ਚ ਵੀ ਪਾਤੀ।
ਬੀ ਐਂਡ ਆਰ ਓ ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ ਆ। ਤੁਸੀਂ ਹੁਣੀ ਦੇਖ ਲਿਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ। ਐਸਡੀਓ ਜੀ ਸੰਗਰੂਰ, ਇੱਕ ਪਹਿਲਾਂ ਜੇਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇ ਕੋਲੇ, ਉਹਨਾਂ ਨੂੰ ਮੈਂ ਕਾਲ ਕਰਦਾ, ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ, ਆਏ ਨਹੀਂ। ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ, ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚਲਿਆ ਗਿਆ, ਹੁਣ ਉਹਨਾਂ ਕੋਲੇ ਪਾ ਕੇ ਤੁਸੀਂ। ਉੱਥੇ ਵਾਲੇ ਐਸਡੀਓ ਸਾਹਿਬ ਨਾਲ ਗੱਲ ਕਰੀ ਮੈਂ, ਅੱਜ ਭੇਜਦੇ ਤਿੰਨ ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ?
ਹਾਂ, ਮੈਂ ਸਰ ਐਸਸੀ ਸੰਗਰੂਰ ਹਾਂ, ਇਹ ਸਾਡੇ ਐਕਸ਼ਨ ਨੇ।
ਹੂੰ
ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸ਼ਨ ਨੇ, ਵੀ ਉਹ ਹੈਂਡਲ ਨਹੀਂ ਕਰ ਪਾ ਰਹੇ, ਵੀ ਇਹ ਸਾਰਾ ਏਰੀਆ ਜਿਹੜਾ ਧੂਰੀ ਦਾ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ ਕਿਉਂਕਿ ਡੀਸੀ ਸਾਹਿਬ ਵੀ ਸੰਗਰੂਰ।
ਨਹੀਂ, ਹੁਣ ਠੇਕੇਦਾਰ ਕੌਣ ਸੀਗਾ?
ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਹੈਗੇ ਨੇ। ਹਾਂ, ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਦੇ ਹਾਂ।
ਨਹੀਂ, ਕਾਰਵਾਈ ਤਾਂ ਕਰ ਦੋਗੇ, ਸੜਕ ਦਾ ਕੀ ਕਰਾਂਗੇ?
ਹਾਂਜੀ ਸਰ, ਉਹਦੇ ਕੋਲ ਤਿੰਨ ਸਾਲ ਦੀ ਡਿਫੈਕਟ ਲਾਇਬਿਲਿਟੀ ਪੀਰੀਅਡ ਹੈ, ਮਤਲਬ ਅਸੀਂ ਉਹਦੀ ਪੇਮੈਂਟ ਨਹੀਂ ਕਰੀ ਹੋਈ।
ਨਹੀਂ, ਤੁਸੀਂ ਉਹਦੀ ਉਹਦੀ ਗਾਰੰਟੀ ਲਈ ਹੋਈ, ਕੋਈ ਬੈਂਕ ਗਾਰੰਟੀ ਹੈਗੀ?
ਹਾਂ, ਸਾਡੇ ਕੋਲ ਬੈਂਕ ਗਰੰਟੀ ਵੀ ਹੈ, ਸਿਕਿਉਰਿਟੀ ਵੀ ਹੈ।
ਉਹਨੂੰ ਕਹੇ ਵੀ ਦੁਬਾਰੇ ਬਣਾਓ।
ਹਾਂ, ਬਿਲਕੁਲ ਹੋ ਜਾਏਗਾ, ਹੋ ਜਾਏਗਾ ਸਰ।
ਉਹਨੂੰ ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ, ਉਹਨੂੰ ਬਲੈਕ ਲਿਸਟ ਕਰ ਦਿਓ ਉਹਨੂੰ, ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਨਹੀਂ, ਦੇਣੇ ਹੀ ਨਹੀਂ ਸਰ ਆਪਾਂ। ਹਾਂ, ਹੋ ਜਾਏਗਾ ਸਰ, ਹੋ ਜਾਏਗਾ, ਕੋਈ ਗੱਲ ਨਹੀਂ ਸਰ, ਬਿਲਕੁਲ ਠੀਕ ਹੈ।
ਨਹੀਂ ਫਿਰ ਨਹੀਂ ਫਿਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਾਰਾ, ਠੀਕ ਹੈ ਨਾ?
ਹਾਂ, ਕੋਈ ਗੱਲ ਨਹੀਂ ਸਰ, ਆਪਾਂ ਕਰਾਂਗੇ, ਬਿਲਕੁਲ ਠੀਕ ਹੈ ਸਰ। ਅਸੀਂ ਉਹਦੀ
ਹੁਣ ਜੇ ਘਾਹ ਸੜਕ 'ਚ ਵੀ ਘਾਹ ਉੱਗੀ ਜਾਂਦਾ,
ਹਾਂ, ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ, ਉਹ ਚੀਜ਼ ਅਸੀਂ ਰਿਟਰਨ 'ਚ ਵੀ ਲਿਆਂਦੀ ਹੈ, ਉਹਦੀ ਪੇਮੈਂਟਾਂ ਰੋਕ ਦਿੱਤੀਆਂ
ਨਹੀਂ ਤੁਹਾਡੇ ਕੋਲ ਉਦੋਂ ਹੀ ਕਰਤੀ ਸ਼ਿਕਾਇਤ, ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨਾਂ ਨੂੰ।
ਨਾ, ਉਹਨੂੰ ਠੀਕ ਵੀ ਕਰਵਾ ਰਹੇ ਹਾਂ ਆਪਾਂ।
ਜੇ ਉਦੋਂ ਹੀ ਦੇਖ ਲਿਆ ਹੁੰਦਾ ਤਾਂ ਉਦੋਂ ਹੀ ਰੁਕ ਜਾਂਦਾ ਉਹ।
ਅਸੀਂ ਰੋਕ ਦਿੱਤਾ ਸਰ, ਆਪਾਂ ਉਸ ਤੋਂ ਬਾਅਦ ਨਹੀਂ ਅੱਗੇ ਕਰ
ਨਹੀਂ, ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ, ਇੱਕ ਵਾਰੀ ਤਾਂ ਬਣਾ ਗਿਆ ਉਹ।
ਨਹੀਂ। ਹਾਂ, ਨਹੀਂ ਸਰ, ਅਸੀਂ ਪੇਮੈਂਟ ਹੀ ਨਹੀਂ ਕਰੀ ਉਹ।
ਨਹੀਂ ਨਹੀਂ, ਇਹੋ ਜਿਹੇ ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ,
ਹਾਂ, ਠੀਕ ਹੈ ਸਰ, ਠੀਕ ਹੈ ਜੀ, ਬਿਲਕੁਲ ਠੀਕ ਹੈ, ਠੀਕ ਹੈ ਸਰ, ਠੀਕ ਹੈ।
ਠੀਕ ਹੈ ਨਾ? ਜਿਹੜੇ ਮਿੱਟੀ ਦੇ ਉੱਤੇ ਹੀ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ, ਸੜਕ ਬਣ ਗਈ, ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ, ਸਾਰੇ ਪਿੰਡ ਦੇ ਸਾਹਮਣੇ ਵੀਡੀਓ ਬਣਾਇਓ ਵੀ ਆਹ ਤੇਰੀ ਸੜਕ ਹੈ, ਇਹਨੂੰ ਚੈੱਕ ਕਰਦੇ ਆ।
ਹਾਂਜੀ ਹਾਂਜੀ ਸਰ, ਹਾਂ, ਬੁਲਾ ਲੈਂਦੇ ਹਾਂ ਸਰ। ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ। ਹਾਂਜੀ
ਭਾਵੇਂ ਮੈਨੂੰ ਲੱਗਦਾ ਕੋਈ
ਹਾਂਜੀ,
ਉਹ ਸੜਕ ਨੂੰ ਉਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪੈਣੀ, ਤਾਂ ਹੱਥ ਨਾਲ ਹੀ ਉਖੜ ਜੂ, ਜਿਹੜੇ ਸਾਹਿਬ ਦੱਸਦੇ ਆ।
ਇਹ ਜਿਹੜਾ ਪੁਆਇੰਟ ਦੱਸ ਰਹੇ ਆ ਸਰ, ਉਹ ਅਸੀਂ ਹਾਂ ਉਹ 'ਚ ਦੇ ਉਹ ਉਹ ਅਸੀਂ ਚੈੱਕ ਕਰ ਲੈਂਦੇ ਹਾਂ ਸਰ ਹੁਣ।
ਉਹ ਤੇ ਉਹ ਤੇ ਕਿਹੜਾ ਕੁਝ ਪਾਇਆ ਉਹ ਚ, ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖ ਲਓ, ਜੇ ਐਦਾਂ ਕਰੋਗੇ ਤਾਂ ਫਿਰ ਸਾਡਾ ਕੋਈ ਲਿਹਾਜ਼ ਨਹੀਂ, ਠੀਕ ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ ਹੈ ਜੀ, ਠੀਕ ਹੈ ਸਰ, ਠੀਕ, ਬਿਲਕੁਲ ਠੀਕ ਹੈ ਸਰ, ਠੀਕ ਹੈ ਜੀ।
ਹਾਂ, ਮੈਨੂੰ ਦੋ ਦਿਨਾਂ 'ਚ ਤਿੰਨ ਦਿਨਾਂ 'ਚ ਦੱਸੋ ਇਹ
ਆ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ? ਉਹਨੂੰ ਕਹੇ ਵੀ ਇਹ ਦੁਬਾਰੇ ਬਣਾਓ, ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ, ਬਲੈਕ ਲਿਸਟ ਕਰ ਦਿਓ, ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਸਿਕਿਉਰਿਟੀ ਵੀ ਹੈ। ਹਾਂ, ਹੋ ਜਾਏਗਾ ਸਰ, ਹੋ ਜਾਏਗਾ, ਕੋਈ ਗੱਲ ਨਹੀਂ ਸਰ।
ਇੱਕ ਸਰ ਜਿਹੜੀ ਸਾਡੇ ਆਹ ਆਹ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ, ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਅਸੀਂ ਰਿਟਰਨ 'ਚ ਵੀ ਪਾਤੀ।
ਬੀ ਐਂਡ ਆਰ ਓ ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ ਆ। ਤੁਸੀਂ ਹੁਣੀ ਦੇਖ ਲਿਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ। ਐਸਡੀਓ ਜੀ ਸੰਗਰੂਰ, ਇੱਕ ਪਹਿਲਾਂ ਜੇਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇ ਕੋਲੇ, ਉਹਨਾਂ ਨੂੰ ਮੈਂ ਕਾਲ ਕਰਦਾ, ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ, ਆਏ ਨਹੀਂ। ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ, ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚਲਿਆ ਗਿਆ, ਹੁਣ ਉਹਨਾਂ ਕੋਲੇ ਪਾ ਕੇ ਤੁਸੀਂ। ਉੱਥੇ ਵਾਲੇ ਐਸਡੀਓ ਸਾਹਿਬ ਨਾਲ ਗੱਲ ਕਰੀ ਮੈਂ, ਅੱਜ ਭੇਜਦੇ ਤਿੰਨ ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ?
ਹਾਂ, ਮੈਂ ਸਰ ਐਸਸੀ ਸੰਗਰੂਰ ਹਾਂ, ਇਹ ਸਾਡੇ ਐਕਸ਼ਨ ਨੇ।
ਹੂੰ।
ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸ਼ਨ ਨੇ, ਵੀ ਉਹ ਹੈਂਡਲ ਨਹੀਂ ਕਰ ਪਾ ਰਹੇ।